ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਲਖਨੌਰ ਚੋਅ ਤੇ ਫਿਰ ਖੜ੍ਹਾ। ਪਹਿਲਾਂ ਵੀ 19 ਤੇ 20 ਤਰੀਕ ਨੂੰ ਇੱਥੇ ਆਇਆ ਸੀ। DC madam ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ, ਇਸ ਚੋਅ ਦੀ ਸਫਾਈ ਜਿਹੜੀ ਆ ਕਰਾਓ। ਕੂੜਾ ਕਰਕਟ ਪਿਆ ਵਾ, ਕਿਉਂਕਿ ਜਿਹੜੇ ਸਟਾਲ ਲੱਗਦੇ ਆ, ਸਾਰੇ ਇੱਥੇ ਸੁੱਟਦੇ ਨੇ, ਕਿਉਂਕਿ ਬਰਸਾਤਾਂ ਸਿਰ ਤੇ ਨੇ। ਸਾਡਾ 3B2, 7 face, 70 71, 5 face, 4 face, ਸਾਰਾ ਪਾਣੀ ਜਿਹੜਾ ਇੱਥੇ ਲਖਨੌਰ ਚੋਅ ਚ ਆਉਂਦਾ। ਇਹਦੇ 'ਚ ਬਹੁਤ ਸਾਰੇ ਨਜਾਇਜ਼ ਕਬਜ਼ੇ ਨੇ, ਉਹਦੇ ਕਰਕੇ ਕਪੈਸਿਟੀ ਬਹੁਤ ਘਟ ਗਈ ਆ ਔਰ ਝਾੜ ਬੂਟੀ ਜਿਹੜੀ ਆ ਹੋਈ ਪਈ ਆ, ਉਹਦੇ ਨਾਲ ਬੈਕ ਮਾਰਦਾ ਪਾਣੀ। ਪ੍ਰਸ਼ਾਸਨ ਅੱਜ ਤੱਕ ਨਹੀਂ ਜਾਗਿਆ 12-13 ਦਿਨਾਂ ਬਾਅਦ। ਅੱਜ ਫਿਰ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੇ ਖਰਚੇ ਤੇ ਆਪਣੇ ਜੇ ਸਾਥੀਆਂ ਨਾਲ JCB ਮੰਗਾ ਕੇ ਇਹ ਜਿਹੜੀ ਸਫਾਈ ਆ ਅੰਸ਼ਕ ਤੌਰ ਤੇ, ਕਿਉਂਕਿ ਇਹ ਸਾਰੀ ਸਫਾਈ ਬਹੁਤ ਵੱਡਾ ਪ੍ਰੋਜੈਕਟ ਆ। ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਇਹਨੂੰ ਸਾਰੀ ਕਬਜ਼ੇ ਛੁਡਾ ਕੇ ਬਾਕੀ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਜਿਹੜਾ ਪ੍ਰਾਪਤ ਕਰੇ। ਅੱਜ ਮੋਹਾਲੀ ਸ਼ਹਿਰ ਲਵਾਰਸ ਹੋਇਆ ਫਿਰਦਾ, ਕੋਈ ਸੁਣਵਾਈ ਨਹੀਂ ਲੋਕਾਂ ਦੀ ਹੋ ਰਹੀ। ਅੱਜ ਸਾਰਾ ਸ਼ਹਿਰ ਪਰੇਸ਼ਾਨ ਆ। ਉਹ ਉਸ ਕਰਕੇ ਪ੍ਰਸ਼ਾਸਨ ਜਾਗੇ। ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਜਿੰਨਾ ਕੁ ਮੇਰੇ ਕੋਲ ਹੋ ਸਕਦਾ, ਜਿੰਨੀ ਮੈਂ ਮਸ਼ੀਨ ਬੁਲਾਈ ਆ, ਕੋਸ਼ਿਸ਼ ਕਰ ਰਿਹਾ ਵੀ ਵੱਧ ਤੋਂ ਵੱਧ ਤਾਂ ਕਿ ਬੈਕ ਨਾ ਮਾਰੇ ਕਮ ਸੋ ਕਮ ਪਾਣੀ, ਜਿੰਨਾ ਨਿਕਾਸੀ ਅੱਗੇ ਹੋ ਸਕੇ, ਇਹ ਮੈਂ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਤੁਹਾਡੇ ਰਾਹੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵੀ ਇਹਨੂੰ ਸਫਾਈ ਕਰਾਉਣ। ਇਹ ਮੈਂ ਧੰਨਵਾਦੀ ਆ ਸਾਰੇ ਸਾਥੀਆਂ ਦਾ ਵੀ ਜਿਹੜੇ ਜਿਹੜੇ ਨਾਲ ਮੇਰੇ ਇੱਥੇ ਖੜ੍ਹ ਕੇ ਇਹ ਸਫਾਈ ਦੇਖ ਰਹੇ ਨੇ, ਕਰਾ ਰਹੇ ਨੇ। ਉਹ ਜਿੰਨੀ ਸਾਡੇ ਕੋਲ ਹੋ ਸਕਦੀ ਹੈ, ਸ਼ਾਮ ਤੱਕ ਅਸੀਂ ਕੋਸ਼ਿਸ਼ ਕਰਦੇ ਹਾਂ ਇਹਦੀ ਮੈਕਸੀਮਮ ਸਫਾਈ ਕਰਾਇਆ ਜਾਏ। ਧੰਨਵਾਦ।